ਹਲਕਾ ਕੇਂਦਰੀ ਅਧੀਨ ਆਉਂਦੇ ਇਲਾਕਾ ਝਬਾਲ ਰੋਡ, ਜਿੱਥੇ ਪਿਛਲੇ ਸਮੇਂ ਤੋਂ ਇੱਕ ਪੁਲ ਨਿਰਮਾਣ ਕੀਤਾ ਗਿਆ ਸੀ, ਪਰ ਉਸ ਪੁਲ ਦੇ ਨੇੜੇ ਸੜਕ ਨਹੀਂ ਬਣਾਈ ਗਈ, ਜਿਸ ਨਾਲ ਉੱਥੇ ਲਗਾਤਾਰ ਧੂੜ ਮਿੱਟੀ ਉੱਡ ਰਹੀ ਹੈ ਅਤੇ ਜੋ ਲੋਕ ਉੱਥੋਂ ਲੰਘ ਰਹੇ ਹਨ, ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਗੱਲਬਾਤ ਕਰਦਿਆਂ ਹੋਇਆਂ ਲੋਕਾਂ ਨੇ ਕਿਹਾ ਕਿ ਇਹ ਰਸਤਾ ਧਾਰਮਿਕ ਅਸਥਾਨਾਂ ਨੂੰ ਵੀ ਜਾਂਦਾ ਹੈ, ਜੋ ਕਿ ਬੀੜ ਬਾਬਾ ਬੁੱਢਾ ਸਾਹਿਬ ਅਤੇ ਬਾਬਾ ਦੀਪ ਸਿੰਘ ਪਹੁਵਿੰਡ, ਅਤੇ ਵੱਡੀ ਗਿਣਤੀ ਵਿੱਚ ਲੋਕ ਇੱਥੋਂ ਲੰਘਦੇ ਹਨ, ਪਰ ਪ੍ਰਸ਼ਾਸਨ ਦਾ ਇਸ ਵੱਲ ਕੋਈ ਵੀ ਧਿਆਨ ਨਹੀਂ ਹੈ। ਦੂਜੇ ਪਾਸੇ ਉਹਨਾਂ ਨੇ ਆਖਿਆ ਕਿ ਨੇੜੇ ਹੀ ਕੂੜੇ ਦਾ ਡੰਪ ਹੈ, ਜੋ ਕੂੜੇ ਦੀਆਂ ਟਰਾਲੀਆਂ ਇੱਥੋਂ ਲੰਘਦੀਆਂ ਹਨ, ਉਹ ਕੂੜਾ ਖਿਲਾਰ ਦਿੰਦੀਆਂ ਹਨ ਅਤੇ ਨਾਲ ਹੀ ਕਈ ਟਰਾਲੀਆਂ ਵਾਲੇ ਸੜਕ ਦੇ ਉੱਪਰ ਹੀ ਕੂੜਾ ਸੁੱਟ ਰਹੇ ਹਨ। ਉਹਨਾਂ ਨੇ ਹਲਕੇ ਦੇ ਵਿਧਾਇਕ ਨੂੰ ਅਪੀਲ ਕੀਤੀ ਕਿ ਇਸ ਵੱਲ ਧਿਆਨ ਦਿੱਤਾ ਜਾਵੇ ਤਾਂ ਜੋ ਇੱਥੋਂ ਲੰਘਣ ਵਾਲੇ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ।
ਇਹ ਜੀ ਖਜ਼ਾਨਾ ਗੇਟ ਤੋਂ ਸ਼ੁਰੂ ਹੁੰਦੀ ਆ ਤੇ ਖਤਮ ਜਾ ਕੇ ਖੇਮਕਰਨ ਤੱਕ ਖਤਮ ਹੁੰਦੀ ਜਾ ਕੇ ਖੇਮਕਰਨ ਨੂੰ। ਹਾਲਾਤ ਬੜੇ ਮਾੜੇ ਆ ਜੀ। ਮੈਂ ਵੀ ਸਮੇਂ-ਸਮੇਂ ਦੇ ਨਾਲ ਵੀਡੀਓ ਪਾਉਂਦਾ ਰਹਿੰਦਾ ਵਾਂ ਵੀ ਜੇਕਰ ਇਸ ਹਲਕਾ ਸੈਂਟਰ ਦੇ ਵਿੱਚ ਡਾਕਟਰ ਅਜੇ ਗੁਪਤਾ ਜੀ ਨੂੰ ਜੇ ਜਿਤਾਇਆ ਤੇ ਕੰਮ ਚੰਗੇ ਕਰਦੇ ਜਾਣ। ਜੇ 2027 ਤੱਕ ਚੰਗੇ ਕੰਮ ਕਰ ਦੇਣਗੇ ਤੇ ਅਗਾਂਹ ਆਉਣ ਵਾਲੀਆਂ ਜਿਹੜੀਆਂ ਹੈਗੀਆਂ ਨੇ 27 ਦੇ ਵਿੱਚ ਫਿਰ ਆਪਣਾ ਜਿਹੜਾ ਹੈਗਾ ਮੈਂਬਰ ਲੈ ਸਕਦੇ ਨੇ, ਜਿੱਤ ਸਕਦੇ ਨੇ। ਪਰ ਇੱਥੇ ਹਲਕੇ ਤੁਸੀਂ ਇਹ ਵੇਖੋ, ਤੁਸੀਂ ਵੇਖ ਚੁੱਕੇ ਆ, ਵੇਖੋ ਕੀ ਹਾਲ ਹੈ ਸੜਕ ਦਾ, ਇੰਨਾ ਬੁਰਾ ਹਾਲ ਆ ਵੀ ਲੋਕਾਂ ਦਾ ਲੰਘਣਾ ਮੁਹਾਲ ਹੋਇਆ ਪਿਆ ਵਾ। ਦੂਜੇ ਨੰਬਰ ਤੇ ਡੰਪ ਆ, ਡੰਪ ਤੋਂ ਲੋਕ ਇੰਨੇ ਦੁਖੀ ਆ। ਇਹ ਜਿਹੜੀ ਸੜਕ ਆ ਨਾ ਜੀ, ਜਿੱਥੇ ਆਪਾਂ ਹੁਣ ਖੜ੍ਹੇ ਆ, ਇਹ ਦੋ ਧਾਰਮਿਕ ਸਥਾਨਾਂ ਨੂੰ ਜੋੜਦੀ ਆ, ਇੱਕ ਬੀੜ ਬਾਬਾ ਬੁੱਢਾ ਸਾਹਿਬ ਨੂੰ ਤੇ ਦੂਜੀ ਪਹੂਵਿੰਡ ਜਨਮ ਸਥਾਨ ਬਾਬਾ ਦੀਪ ਸਿੰਘ ਜੀ ਦੇ ਆ, ਉੱਥੇ ਜੋੜਦੀ ਆ। ਇੱਥੋਂ ਲੋਕ ਜਦੋਂ ਸੰਗਰਾਂਦ ਆਉਂਦੀ ਹੈ ਨਾ, ਹੁਣ ਆਹ ਪਿੱਛੇ ਮੇਲਾ ਲੰਘ ਕੇ ਗਿਆ ਵਾ, 5, 6, 7 ਨੂੰ ਜਿਹੜਾ 3 ਦਿਨ ਮੇਲਾ ਲੱਗਾ ਰਿਹਾ। ਇੱਥੇ ਸੰਗਤ ਇੰਨੀ ਲੰਘਦੀ ਗਈ ਆ ਵੀ ਉਹਨਾਂ ਨੇ ਆਪਣੇ ਨੱਕ, ਮੂੰਹ, ਸਿਰ ਜਿਹੜੇ ਹੈਗੇ ਨਾ ਬੰਦ ਕਰਕੇ ਫੇਰ ਜਾਂਦੇ ਰਹੇ ਨੇ। ਫਿਰ ਇਹ ਜਦੋਂ ਦਾ ਡੰਪ ਬਣਿਆ, ਇੱਥੇ ਉਦੋਂ ਕੋਈ ਕਲੋਨੀ ਨਹੀਂ ਹੁੰਦੀ ਵੀ। ਹੁਣ ਇੱਥੇ ਇੰਨੀ ਕਲੋਨੀ ਬਣ ਚੁੱਕੀ ਆ ਵੀ ਕਨਾਂ ਦਾ ਜਿਹੜਾ ਲੋਕ ਬਿਮਾਰੀਆਂ ਨਾਲ ਹੀ ਇੱਥੇ ਜਿਹੜਾ ਹੈਗਾ ਜੂਝਣ ਦੇ ਨੇ ਵੀ ਹਰ ਤਰੀਕੇ ਦੀ ਜਿਹੜੀ ਬਿਮਾਰੀ ਹੈ, ਇਹ ਉਹਦੇ ਬਿਮਾਰੀ ਦਾ ਕਾਰਨ ਕੀ ਹੈਗਾ, ਇਹ ਡੰਪ ਹੈਗਾ ਵਾ। ਹੁਣ ਇਹਨਾਂ ਨੇ ਕੀ ਕੀਤਾ ਵਾ ਵੀ ਉੱਥੋਂ ਜਿਹੜਾ ਭਗਤਾਂ ਵਾਲਾ ਜਿਹੜਾ ਡੰਪ ਆ ਉਹ ਬੰਦ ਕਰਤਾ। ਉੱਥੇ ਬਾਇਓਟੈਕ ਜਿਹੜੀ ਕੋਈ ਜਿਹੜੀ ਹੈਗੀ ਆ ਉਹ ਜਿਹੜੀ ਮਸ਼ੀਨਰੀ ਉੱਥੇ ਕੋਈ ਲੱਗਣ ਡਈ ਆ ਤੇ ਉਹਦੇ ਨਾਲ ਲੱਗਣ ਦੇ ਨਾਲ ਜਿਹੜਾ ਸਾਰਾ ਜਿਹੜਾ ਸ਼ਹਿਰ ਦਾ ਕੂੜਾ ਇਹ ਇੱਥੇ ਆਣ ਕੇ ਤੇ ਜਿਹੜਾ ਝਬਾਲ ਰੋਡ ਤੇ ਇੱਥੇ ਸੁੱਟਿਆ ਜਾਂਦਾ ਆ, ਜਿਹਦੇ ਨਾਲ ਲੋਕ ਬੜੇ ਪਰੇਸ਼ਾਨ ਨੇ, ਲੰਘਣਾ ਮੁਸ਼ਕਲ ਹੋਇਆ ਪਿਆ। ਤੁਸੀਂ ਸਵੇਰ ਦਾ ਤੁਸੀਂ ਕਿਤੇ ਮਾਹੌਲ ਵੇਖਿਆ ਕਰੋ, ਇੱਥੇ ਗਣਾ ਜਿਹੜਾ ਹੈਗਾ ਕਿ ਲੰਘਣਾ ਜਿਹੜਾ ਕੀ ਇਹ ਕੋਈ ਖਲੋ ਹੀ ਨਹੀਂ ਸਕਦਾ, ਇੰਨੀ ਇਹਨਾਂ ਦੀ ਬਦਮਾਸ਼ੀ ਹੈ ਕਾਰਪੋਰੇਸ਼ਨ ਦੀ। ਫਿਰ ਇੱਕ ਸੜਕ ਦੇ ਵਿਚਕਾਰ ਹੀ ਕੂੜਾ ਸੁੱਟੀ ਜਾਂਦੇ ਨੇ।
ਇੰਨਾ ਬੁਰਾ ਹਾਲ ਆ। ਤੇ ਆ ਬਾਕੀ ਤੁਸੀਂ ਆ ਵੇਖ ਲਓ, ਸੜਕ ਦਾ ਵੇਖ ਲਓ ਹਾਲ, ਦੂਜਾ ਪੁਲੀ ਨੂੰ ਬਣੀ ਨੂੰ ਕਿੰਨੇ ਦਿਨ ਹੋ ਗਏ ਨੇ, ਇਹ ਘੱਟੋ ਘੱਟ 3-4 ਮਹੀਨੇ ਬਣੀ ਨੂੰ ਹੋ ਗਏ ਆ, ਪਰ ਇੱਥੇ ਆ ਪੁਲੀ ਨਹੀਂ ਹਾਲੇ ਤੱਕ ਬਣ ਸਕੀ ਵੀ ਇਹਨਾਂ ਤੱਕ। ਇਹ ਵੀ ਸੜਕ ਜਿਹੜੀ ਚੌੜੀ ਹੋਣੀ ਆ, ਇਹ ਉੱਥੋਂ ਇਬਨ ਤੱਕ ਚੌੜੀ ਹੋਣੀ ਆ, ਇੱਥੋਂ ਫਾਟਕ ਤੋਂ ਲੈ ਕੇ ਤੇ ਉੱਥੋਂ ਇਬਨ ਤੱਕ ਚੌੜੀ ਹੋਣੀ ਆ। ਤੇ ਪਰ ਟਾਈਮ ਤੇ ਜਿਹੜਾ ਹੈਗਾ ਮਹੀਨੇ ਦਾ ਦਿੱਤਾ ਸੀ ਤੇ ਉਹ ਸੁੱਖ ਨਾਲ ਉਦਘਾਟਨ ਕੀਤਿਆਂ ਨੂੰ ਵੀ 6 ਮਹੀਨੇ ਲੰਘ ਗਏ ਨੇ, ਪਰ ਹਾਲੇ ਤੱਕ ਕੋਈ ਬਣਿਆ ਹੀ ਨਹੀਂ। ਹੁਣ ਭਾਜੀ ਲੋਕਾਂ ਦਾ ਸੁਧਾਰ ਹੋਣਾ ਚਾਹੀਦਾ, ਜਿਸ ਤਰ੍ਹਾਂ ਲੋਕ ਮਰਨ ਡਏ ਨੇ, ਇਹ ਤੇ ਮੈਨੂੰ ਲੱਗਦਾ ਵਾ ਵੀ ਜੇ ਜਿਸ ਤਰ੍ਹਾਂ ਦੇ ਹਾਲਾਤ ਰਹੇ ਇੱਥੇ ਆਉਣ ਵਾਲੇ ਦਿਨਾਂ ਦੇ ਵਿੱਚ, ਜਿਸ ਤਰ੍ਹਾਂ ਫੈਸਟੀਵਲ ਚੱਲਣ ਦੇ ਨੇ, ਦਿਨ ਦੇ ਤਿਉਹਾਰ ਚੱਲਣ ਦੇ ਨੇ, ਇਹਦੇ ਲੋਕ ਮਰਨੇ ਸ਼ੁਰੂ ਹੋ ਜਾਣਗੇ। ਐਕਸੀਡੈਂਟ ਦਾ ਘਰ ਆ। ਇੱਥੇ ਸੁਧਾਰ ਹੋਣਾ ਚਾਹੀਦਾ। ਡਾਕਟਰ ਸਾਹਿਬ ਨੂੰ ਆਪ ਨਿੱਜੀ, ਮੈਂ ਡਾਕਟਰ ਸਾਹਿਬ ਨੂੰ ਇੱਕੋ ਗੱਲ ਬੇਨਤੀ ਕਰੂੰਗਾ, ਹੱਥ ਜੋੜ ਕੇ ਬੇਨਤੀ ਕਰੂੰਗਾ, ਡਾਕਟਰ ਅਜੇ ਗੁਪਤਾ ਜੀ, ਜਿੱਤਾਂ ਹਾਰਾਂ ਹੁੰਦੀਆਂ ਰਹਿੰਦੀਆਂ ਨੇ, ਪਰ ਜੇ ਤੁਸੀਂ ਇਹ ਹਲਕੇ ਸੈਂਟਰ ਤੇ ਕੇਂਦਰੀ ਦੇ ਬਣੇ ਜੇ, ਐਮਐਲਏ ਬਣੇ ਜੇ, ਤੇ ਕੰਮ ਵੀ ਇਹੋ ਜਿਹੇ ਕਰਕੇ ਜਾਓ ਵੀ ਗੱਲਾਂ ਦਾ ਲੋਕ ਜਿਹੜੇ ਯਾਦ ਕਰਨ, ਇਹ ਨਾ ਵੀ ਗੱਲਾਂ ਦਾ ਜਿਹੜੀਆਂ ਹੈਗੀਆਂ ਤੁਹਾਨੂੰ ਗੱਲਾਂ ਕਰਕੇ ਜਾਣ।
ਰੋਡ ਹੈਗਾ ਜੀ, ਤੁਸੀਂ ਦੇਖਦੇ ਪਏ ਜੋ ਇਹਨਾਂ ਨੇ ਪੁੱਟ ਕੇ ਰੱਖਿਆ ਹੈ, ਕਿਤੇ 3-4 ਮਹੀਨੇ ਹੋ ਗਏ ਨੇ ਉਸ ਬਿਲਕੁਲ ਹੀ ਕਾਰਪੋਰੇਸ਼ਨ ਦੇ ਕਰਕੇ ਪਿੱਛੇ ਵਾਲਾ ਰੋਡ ਵੀ ਬਿਲਕੁਲ ਗੰਦ ਪਾਇਆ ਪਿਆ, ਬਹੁਤ ਜ਼ਿਆਦਾ ਕਹਿ ਲਓ ਕਿ ਕੂੜਾ ਸੁੱਟਦੇ ਨੇ ਤੇ ਕੂੜਾ ਵੀ ਸੁੱਟਦੇ ਕੀ ਨੇ, ਬਿਲਕੁਲ ਸੜਕ ਬਲੌਕ ਕੀਤੀ ਹੋਈ ਹੈ, ਕੋਈ ਬੰਦਾ ਆ ਜਾ ਨਹੀਂ ਸਕਦਾ। ਇੰਨਾ ਕੁ ਉਹਨਾਂ ਨੇ ਸੜਕਾਂ ਦੇ ਉੱਤੇ ਕੂੜਾ ਕੀਤਾ ਪਿਆ ਹੈ ਕਿ ਮਤਲਬ ਤੁਹਾਡਾ ਡੰਪ ਯਾਰਡ ਬਣਿਆ, ਤੁਸੀਂ ਡੰਪ ਯਾਰਡ ਦੇ ਅੰਦਰ ਕੂੜਾ ਸੁੱਟੋ, ਤੁਹਾਡਾ ਸੜਕ 'ਤੇ ਕੂੜਾ ਸੁੱਟਣ ਦਾ ਕੋਈ ਮਤਲਬ ਨਹੀਂ ਬਣਦਾ। ਇਹਨਾਂ ਨੇ ਸੜਕ ਦੇ ਉੱਤੇ ਕੂੜਾ ਸੁੱਟਿਆ ਹੋਇਆ। ਉਸ ਤੋਂ ਬਾਅਦ ਇਹ ਸੜਕਾਂ ਦਾ ਹਾਲ ਤੁਸੀਂ ਦੇਖਦੇ ਪਏ ਜੋ ਇੰਨਾ ਜ਼ਿਆਦਾ ਗੰਦ ਪਾਇਆ ਪਿਆ ਜੇ, ਸੜਕਾਂ ਦੇ ਉੱਤੇ ਬੱਜਰ ਪਾ ਕੇ ਤੇ ਉੱਦਾਂ ਛੱਡ ਦਿੱਤਾ ਜੇ, ਨਿਰਾ ਐਕਸੀਡੈਂਟਾਂ ਦਾ ਘਰ ਹੈਗਾ ਜੇ। ਜੇ ਬਾਈ ਚਾਂਸ ਗੱਡੀ ਸਲਿੱਪ ਹੁੰਦੀ ਹੈ, ਬਿਲਕੁਲ ਤੁਹਾਡੇ ਸਾਹਮਣੇ ਦੇਖਦੇ ਪਏ ਜੋ, ਤੇ ਸੱਟ ਤੁਹਾਨੂੰ ਪਤਾ ਹੈ ਕਿੰਨੀ ਗੁੰਜੀ ਸੱਟ ਲੱਗੂਗੀ, ਠੀਕ ਹੈ। ਤੇ ਉਹ 4 ਮਹੀਨੇ ਹੋ ਗਏ ਨੇ। ਪਹਿਲਾਂ ਚਲੋ ਵਿੱਚ ਬਰਸਾਤਾਂ ਚੱਲਦੀਆਂ ਰਹੀਆਂ ਨੇ, ਬਰਸਾਤਾਂ ਕਰਕੇ ਅਸੀਂ ਮੰਨਦੇ ਹਾਂ ਕਿ ਭਾਈ ਕੰਮ ਨਹੀਂ ਚੱਲਦਾ, ਪਰ ਹੁਣ ਬਰਸਾਤਾਂ ਤੋਂ ਬਾਅਦ ਧੁੱਪਾਂ ਲੱਗ ਗਈਆਂ ਨੇ, ਹੁਣ ਤੇ ਕੰਮ ਕਰੋ। ਇਹ ਘੱਟੋ ਘੱਟ 6 ਮਹੀਨੇ ਹੋਰ ਮੇਰੇ ਖਿਆਲ ਇਹਨਾਂ ਨੇ ਖਿੱਚ ਕੇ ਲੈ ਜਾਣੇ ਨੇ। ਮਿੱਟੀ ਘੱਟਾ ਜਿਸ ਹਿਸਾਬ ਨਾਲ ਹੁੰਦਾ ਜੇ, ਆਉਣ ਵਾਲੀ ਬੰਦਿਆਂ ਨੂੰ ਮਿੱਟੀ ਪੈਂਦੀ ਅੱਖਾਂ 'ਚ, ਬੜੀ ਪ੍ਰੋਬਲਮਸ ਹੁੰਦੀਆਂ ਨੇ, ਉਹ ਚੀਜ਼ ਨੂੰ ਫੇਸ ਕਰਦਾ ਹੈ ਆਮ ਆਦਮੀ, ਫੇਸ ਕਰਦਾ ਹੈ। ਦੇਖੋ ਭਾਈ, ਪੋਲੀਟਿਕਸ ਆਦਮੀ ਤੇ ਸਿਰਫ ਬੈਠ ਕੇ ਕਹਿ ਸਕਦਾ ਹੈ, ਪਰ ਜਿਹੜਾ ਆਮ ਆਦਮੀ ਹੈ ਉਹ ਸਿਚੁਏਸ਼ਨ ਨੂੰ ਰੋਜ਼ ਫੀਲ ਕਰਦਾ ਹੈ, ਫੇਸ ਕਰਦਾ ਹੈ ਕਿ ਕਿੱਦਾਂ ਉਹਨੇ ਉਸ ਟ੍ਰੈਫਿਕ 'ਚੋਂ ਨਿਕਲਣਾ ਹੈ, ਮਿੱਟੀ ਘੱਟੇ 'ਚੋਂ ਨਿਕਲਣਾ ਹੈ। ਤੁਹਾਨੂੰ ਪਤਾ ਹੈ ਕਿ ਜਿੰਨਾ ਮਿੱਟੀ ਘੱਟਾ ਅੱਖਾਂ 'ਚ ਪੈਂਦਾ ਹੈ, ਕਿੰਨੇ ਇਨਫੈਕਸ਼ਨਸ ਹੁੰਦੇ ਨੇ, ਕਿੰਨੀਆਂ ਬਿਮਾਰੀਆਂ ਹੁੰਦੀਆਂ ਨੇ। ਉਸ ਚੀਜ਼ ਦੇ ਖਿਲਾਫ ਅਸੀਂ ਕਹਿੰਦੇ ਹਾਂ ਕਿ ਜਿੰਨੇ ਵੀ ਜਲਦੋਂ ਜਲਦ ਹੁੰਦਾ ਹੈ ਤੇ ਇਹਨੂੰ ਸਹੀ ਕਰਕੇ ਤੇ ਇਹਦੀ ਮੁਰੰਮਤ ਕੀਤੀ ਜਾਵੇ।
ਅੰਮ੍ਰਿਤਸਰ ਝਬਾਲ ਰੋਡ ਤੇ ਅਸੀਂ ਖੜੇ ਹਾਂ। ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ ਅੰਮ੍ਰਿਤਸਰ ਝਬਾਲ ਰੋਡ ਦੀਆਂ ਹਨ, ਜਿੱਥੇ ਪਿਛਲੇ ਲੰਬੇ ਸਮੇਂ ਤੋਂ ਸੜਕ ਟੁੱਟੀ ਹੋਈ ਹੈ, ਪਰ ਪ੍ਰਸ਼ਾਸਨ ਦਾ ਇਸ ਵੱਲ ਕੋਈ ਵੀ ਧਿਆਨ ਨਹੀਂ ਹੈ। ਦੂਜੇ ਪਾਸੇ ਜਿਹੜੇ ਇੱਥੇ ਕੂੜੇ ਦੇ ਡੰਪ ਲੱਗੇ ਹਨ, ਉੱਥੇ ਜਿਹੜੀਆਂ ਟਰਾਲੀਆਂ ਕੂੜਾ ਲੈ ਕੇ ਆਉਂਦੀਆਂ, ਉਹ ਵੀ ਸੜਕਾਂ ਦੇ ਉੱਪਰ ਕੂੜਾ ਖਿਲਾਰਦੇ ਜਾਂਦੀਆਂ ਅਤੇ ਕੁਝ ਟਰਾਲੀਆਂ ਕੂੜਾ ਬਾਹਰ ਹੀ ਡੰਪ ਤੋਂ ਸੁੱਟ ਦਿੱਤੀਆਂ, ਜਿਹਦੇ ਨਾਲ ਇੱਥੇ ਦੇ ਆਸ-ਪਾਸ ਦੇ ਜਿਹੜੇ ਲੋਕ ਰਹਿਣ ਵਾਲੇ ਉਹਨਾਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਗੱਲਬਾਤ ਕਰਦਿਆਂ ਹੋਏ ਇੱਥੇ ਜਿਹੜੇ ਲੰਘ ਰਹੇ ਸਨ ਲੋਕਾਂ ਨੇ, ਉਹਨਾਂ ਨੇ ਕਿਹਾ ਹੈ ਇੱਕ ਪਾਸੇ ਤਾਂ ਸੜਕ ਟੁੱਟੀ ਹੋਈ ਹੈ, ਦੂਜੇ ਪਾਸੇ ਇੱਥੇ ਬਦਬੂ ਭਰਿਆ ਮਾਹੌਲ ਹੈ, ਨਗਰ ਨਿਗਮ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। Amritsar Fastway khabarnama ਲਈ ਸਹਿਯੋਗੀ ਨਰੇਸ਼ ਕੁਮਾਰ ਦੇ ਨਾਲ ਰਕੇਸ਼ ਕੁਮਾਰ।